ਮੇਰਾ ਨਾਮ ਨਰਿੰਦਰ ਸਿੰਘ ਹੈ ਪਿੰਡ ਸਾਡਾ ਭੁੰਬੜੀ ਆ ਰਹਿਨੇ ਸੀ ਚੰਡੀਗੜ੍ਹ ਜਮੀਨ ਵਗੈਰਾ ਸੀ ਆਪਣੀ ਦਿੱਤੀ ਹੋਇਆ ਠੇਕੇ ਤੇ ਸਾਡੀ ਜਮੀਨ ਦਾ ਇੱਕ ਤਕਸੀਮ ਦਾ ਕੇਸ ਚੱਲਦਾ ਸੀ ਤੇ ਉਹਦਾ ਤਕਸੀਮ ਲਗਭਗ 14 ਸਾਲ ਹੋ ਗਏ ਮਾਮਲਾ ਚੱਲਦਿਆਂ ਤੇ ਹੁਣ ਆਪਾਂ ਨੇ 24 ਤਰੀਕ ਨੂੰ ਦਖਲ ਦੀ ਤਰੀਕ ਸੀ ਦਖਲ ਦੇ ਵਿੱਚ ਪੁਲਿਸ ਦੀ ਹਾਜ਼ਰੀ ਵਿੱਚ ਉਹਨੇ ਨਿਸ਼ਾਨਦੇਹੀ ਹੋ ਗਈ ਜ਼ਮੀਨ ਦੀ ਨਿਸ਼ਾਨੀਆਂ ਲਾਡੀਆਂ ਸਾਰੀਆਂ ਉਹਦੇ ਵਿੱਚ ਕਰਨਗੂ ਜਿਹੜਾ ਸੀਗਾ ਆਪਣਾ ਕਨ ਕੋ ਸਰਦਾਰ ਉਹ ਸਰਜੀਤ ਸਿੰਘ ਸੀਗਾ ਪਟਵਾਰੀ ਸਾਹਿਬ ਸੀਗੇ ਨਾਲ ਔਰ ਪੁਲਿਸ ਨਫਰੀ ਪੂਰੀ ਸੀਗੀ ਜਿਹੜੀ ਆਈ ਵੀ ਕਿਸੇ ਦਾ ਕੋਈ ਝਗੜਾ ਵਗੈਰਾ ਨਾ ਹੋਵੇ ਨਿਸ਼ਾਨੀਆਂ ਲਾਡੀਆਂ ਕੱਲ ਮੁਰਕੇ ਆਪਾਂ ਉਥੇ ਜਿਹੜੀਆਂ ਨਿਸ਼ਾਨੀਆਂ ਲੱਗੀਆਂ ਸੀਗੀਆਂ ਤਾਂ ਆਪਣੀਆਂ ਦੁਬੱਟਾਂ ਵਗੈਰਾ ਸਿੱਧੀਆਂ ਕਰ ਰਹੇ ਸੀ ਜੋ ਵੀ ਗੱਲ ਹੈ ਜੀ ਤੇ ਉਥੇ ਇਹਨਾਂ ਦੇ ਜਦੋਂ ਨਿਸ਼ਾਨੀਆਂ ਲੱਗੀਆਂ ਵਾ ਤਾਂ ਉਹਦੇ ਵਿੱਚ ਇਹਨਾਂ ਦੇ ਉਥੇ ਕੁਝ ਕਮਰੇ ਆ ਗਏ ਆ ਮੋਟਰਾਂ ਦੇ ਜਿਹੜੇ ਬਣੇ ਹੋਏ ਆ ਕਿਉਂਕਿ ਪਹਿਲਾਂ ਕੋਈ ਨੰਮਰੀ ਪਤਾ ਨਹੀਂ ਹੁੰਦਾ ਕਿ ਕਿਹੜਾ ਪੁਆਇੰਟ ਆ ਉੱਥੋਂ ਜਦੋਂ ਨਰਜੀਤ ਅਸੀਂ ਕਿਹਾ ਵੀ ਭਾਈ ਤੁਸੀਂ ਇਹ ਆਪਣੀਆਂ ਤੁਮ ਆਪਣੀ ਮੋਟਰ ਵੀ ਆਪਣੀਆਂ ਹਟਾਓ ਤਾਂ ਕਿ ਕਲੀਅਰ ਜ਼ਮੀਨ ਹੋਰ ਪਾ ਜਾਈ। ਤੇ ਇਹਨਾਂ ਨੇ ਕਿਹਾ ਕਿ ਉਸ ਤੋਂ ਪਹਿਲਾਂ ਉਹਦੇ ਪਲਾਨ ਕੀਤੀ ਹੋਈ ਸੀ ਬੰਦਿਆਂ ਨੇ ਆ ਕੇ ਸਾਡਾ ਕੰਮ ਰੁਕਵਾਤਾ। ਕੰਮ ਕਰਾਉਣ ਵਾਲੇ ਕੌਣ ਸੀਗਾ? ਬਲਵਿੰਦਰ ਸਿੰਘ ਉਹਦਾ ਜਿਹੜਾ ਲੜਕਾ ਵਾ ਮੇਰੇ ਖਰਡੂ ਦਾ ਵੀਰ ਸਿੰਘ ਹੀਰਾ ਤੇ ਚਲੋ ਅਸੀਂ ਕੰਮ ਰੋਕਤਾ ਹੈ। ਤਾਂ ਉਹ ਚਲੇ ਜਾਂਦੇ ਵਾਪਸ। ਵਾਪਸ ਜਾਣ ਤੋਂ ਪਹਿਲਾਂ ਅਸੀਂ ਪਰ ਜੇ ਅੱਜ ਵੀ ਚਲੋ ਕੰਮ ਰੋਕਤਾ ਤਾਂ ਅਸੀਂ ਚਾਰ ਬੰਦੇ ਇਕੱਠੇ ਕਰਦੇ ਆਂ ਤੇ ਜਦੋਂ ਗੱਲ ਕਰ ਲੈਨੇ ਆ ਬੈਠ ਕੇ ਅੱਜ ਆਪਾਂ ਇੰਨੀ ਗੱਲ ਕਰਦੇ ਤੂੰ ਉਨੇ ਜਰਮੇ ਜਸਵੰਤ ਸਿੰਘ ਆਪਣੀ ਵਾਈਫ ਨੂੰ ਨਾਲ ਲੈ ਕੇ ਤੇ ਉਹਨਾਂ ਨੇ ਸਾਡੀ ਗੱਡੀ ਤੇ ਆ ਕੇ ਮਗਰ ਗੱਡੀ ਖੜੀ ਕਰ ਦਿੱਤੀ ਜਾਂ ਜਿਵੇਂ ਅਸੀਂ ਆਪਣੀ ਗੱਡੀ ਵੀ ਨਹੀਂ ਸੀ ਉੱਥੋਂ ਕੱਢ ਸਕਦੇ ਤੇ ਫਿਰ ਮੌਕੇ ਦੇ ਉੱਤੇ ਮੇਰੇ ਨਾਲ ਅਸੀਂ ਕੋਈ ਨਹੀਂ ਮੈਂ ਅਸੀਂ ਮੇਰੇ ਫਾਦਰ ਸਾਹਿਬ ਸੀਗੇ ਤੇ ਜਾਂ ਆਪਣੇ ਆਪਣੀ ਸਾਡੀ ਇੱਕ ਜਿਹੜੀ ਜ਼ਮੀਨ ਹੈ ਉਹ ਅਸੀਂ ਜਿਹੜੇ ਜਿਨ੍ਹਾਂ ਨੂੰ ਠੇਕੇ ਦਿੱਤੀ ਹੋਈ ਆ ਉਹ ਸੀਗੇ ਉੱਥੇ ਇਹ ਹੋਰ ਕੋਈ ਹੈ ਨਹੀਂ ਪਰ ਇਹਨਾਂ ਸਾਡੀ ਇੱਕ ਵੀ ਸੁਣੀ ਬਸ ਮੈਨੂੰ ਢਾ ਲਿਆ ਡੈਡੀ ਨੂੰ ਉਹਦੀ ਆਫ ਜਿਹੜੀ ਹੈਗੀ ਹੈ ਮੈਡਮ ਉਹਦੀ ਵਾਈਫ ਜਸਮント ਸਿੰਘ ਦੀ ਵਾਲਾਂ ਤੋਂ ਫੜ ਕੇ ਇਹਨਾਂ ਨੂੰ ਛੁਕਿਆ ਕਿ ਕਔਰਤ ਹੈ ਇਹ ਇਹ ਕੀ ਕੀ ਕਰ ਸਕਦੇ ਸੀ ਤੇ ਮੇਰੀ ਆ ਲੱਤ ਦੇ ਉੱਤੇ ਪਤਾ ਨਹੀਂ ਕੀ ਪੈਨ ਉਹਦੇ ਜਿਹੜਾ ਚਾਚਾ ਬਲਵਿੰਦਰ ਸਿੰਘ ਸੀਗਾ ਸਾਡਾ ਚਾਚਾ ਉਹਦੇ ਹਸਵੇ ਤੰਗੜੀ ਸੀਗੀ ਉਹਨੇ ਤੰਗੜੀਆਂ ਵੀ ਮਾਰੀਆਂ ਉਹ ਜਿਹੜਾ ਜਸਵੰਤ ਸਿੰਘ ਹੈ ਉਹ ਰਵਾਲ ਵਰੋਂ ਨੇ ਚਲਾਇਆ ਨਹੀਂ ਹੈ ਪਰ ਫੜ ਕੇ ਇਹ ਕਹਿੰਦਾ ਰਿਹਾ ਵੀ ਮੈਂ ਹੁਣ ਤੁਹਾਨੂੰ ਕੀ ਸਬਦ ਦੱਸਾਂ ਬੋਲ ਕੇ ਵੀ ਤੇਰੀ ਮਾਂ ਦੀ ਕੱਢ ਦੂੰਗਾ ਇਹ ਚੰਗੂ ਮੈਂ ਛੱਡਣਾ ਨਹੀਂਗਾ ਤੇ ਇਹਨੂੰ ਬੰਦਾ ਬਣਾ ਕੇ ਅੱਜ ਭੇਜਣਾ ਵਾ ਤੇ ਇਦਾਂ ਕਰਦਿਆਂ ਕਰਦਿਆਂ ਉਹ ਜਿਹੜਾ ਦੂਜਾ ਹੀਰਾ ਸਿੰਘ ਹੈ ਉਹ ਦਾਤਰ ਫੜੀ ਕਰਦਾ ਸੀ ਤੇ ਉਹਨਾਂ ਦੇ ਵੀ ਵੇਖੋ ਤੁਹਾਡੇ ਸਾਹਮਣੇ ਪਏ ਆ 84-85 ਸਾਲ ਉਮਰ ਆ ਉਹਨਾਂ ਦੀ ਰਾਤ ਦੀ ਆਕਸੀਜਨ ਲੱਗੀ ਹੋਈ ਟੋਟਲੇ ਬੰਦੇ ਸੀ ਚਾਰ ਬਲਵਿੰਦਰ ਸਿੰਘ ਜਸਵੰਤ ਸਿੰਘ ਤੇ ਅਰਜਿੰਦਰ ਵੀਰ ਸਿੰਘ ਹੀਰਾ ਤੇ ਜਸਮント ਸਿੰਘ ਦੀ ਵਾਈਫ ਇਹ ਕੋਈ ਨਹੀਂ ਅਸੀਂ ਤਾਂ ਉੱਥੋਂ ਫਿਰ ਜਦੋਂ ਇਦਾਂ ਹੋ ਗਿਆ ਸਾਡੇ ਸੱਡਾਂ ਲੱਗੀਆਂ ਤੇ ਅਸੀਂ ਚੰਡੀਗੜ੍ਹ ਕਰਕੇ ਅਸੀਂ ਤੇ ਸੋਚਿਆ ਕਿ ਭਾਈ ਜੇ ਅਸੀਂ ਇਦਾਂ ਕਰੀਏ ਵੀ ਸਾਡਾ ਵੀ ਅਸੀਂ ਸਾਡਾ ਇੱਥੇ ਕੋਈ ਹੋਰ ਕੋਈ ਅਟੈਂਡਡ ਹੈ ਨਹੀਂਗਾ ਤੇ ਅਸੀਂ ਚੰਡੀਗੜ੍ਹ ਚੱਲ ਜਾਈਏ ਉੱਥੇ ਜਾ ਕੇ ਭਾਈ ਆਪਣਾ ਇਲਾਜ ਕਰਾਵਾਂਗੇ ਦਾਖਲ ਕਰਾਂਗੇ ਵੀ ਇੱਥੇ ਦੇ ਬੰਦੇ ਤਾਂ ਸਾਨੂੰ ਪਤਾ ਨਹੀਂ ਮਾਰ ਹੀ ਦੇਣਗੇ ਡੈਡੀ ਵੀ ਹੋ ਸੀਗੇ ਮੈਂ ਗੱਡੀ ਡਰਾਈਵ ਨਹੀਂ ਸੀ ਕਰ ਸਕਦਾ ਤੇ ਮੈਂ ਆਪਣੇ ਰਿਸ਼ਤੇਦਾਰ ਮੈਂ ਆਪਣੇ ਮਾਮਾ ਜੀ ਦਾ ਬੇਟਾ ਸਰਗ ਬਲਜੀਤ ਸਿੰਘ ਹੈ ਮੈਂ ਉਹਨੂੰ ਬੁਲਾ ਲਿਆ ਮੈਂ ਕਿਹਾ ਤੂੰ ਸਾਨੂੰ ਚੰਡੀਗੜ੍ਹ ਲੈ ਕੇ ਚੱਲ ਚਲੋ ਉਹ ਆ ਗਿਆ ਉਹ ਲੈ ਕੇ ਚੱਲਣ ਲੱਗਾ ਤੇ 19 ਚੋਂ ਸਾਡਾ ਦੂਜਾ ਇੱਕ ਸਾਡੀ ਮਾਸੀ ਦਾ ਬੇਟਾ ਸਦਨਾਮ ਸਿੰਘ ਹੈ ਉਹਦਾ ਫੋਨ ਆ ਗਿਆ ਕਿ ਤੁਹਾਨੂੰ ਉੱਥੇ ਦਾਖਲ ਨਹੀਂ ਹੋਣਾ ਤੁਸੀਂ ਵਾਪਸ ਆ ਜਾਓ ਤੇ ਤੁਹਾਨੂੰ ਇੱਥੇ ਲਾ ਦੇ ਤੁਹਾਡਾ ਇਥੇ ਰੈਫਰ ਕਰਨਾ ਪਿਆ ਫਿਰ ਅਸੀਂ ਉਹ ਕੋਈ ਸਿਵਲ ਹਸਪਤਾਲ ਕੋਈ ਭੈਣੀ ਹੈ ਉੱਥੇ ਸਾਡਾ ਇਹ ਬੇਸਿਕ ਟਰੀਟਮੈਂਟ ਉੱਥੇ ਹੋਇਆ ਤੇ ਉਹਨਾਂ ਨੇ ਫਿਰ ਸਾਡੀਆਂ ਉੱਥੇ ਕੁਝ ਅਸਥਿਤਜ ਵਗੈਰਾ ਸਾਡੀ ਉਹਨਾ ਕੀਤੀ ਹੈ ਅਸੀਂ ਅੱਜ ਰਾਤੀ ਆਏ ਜੀ ਤੇ ਤੇ ਉਹਨਾਂ ਇੱਥੇ ਰੈਫਰ ਕਰ ਦਿੱਤਾ ਸਰ ਕੋਈ ਅਧਿਕਾਰੀ ਨਹੀਂ ਆਇਆ ਇੱਕ ਅੱਦੇ ਦਾ ਫੋਨ ਆਇਆ ਵੀ ਤੁਸੀਂ ਵੀ 4 ਵਜੇ ਆਇਓ ਮੈਂ ਕਿਹਾ ਵੀ ਅਸੀਂ ਤੇ ਇੱਥੇ ਭਾਈ ਸਾਨੂੰ ਤਾਂ ਵੱਢ ਟੁੱਕਿਆ ਹੋਇਆ ਸੀ ਮਰਨੇ ਪਏ ਆ ਅਸੀਂ ਕਿੱਦਾਂ 4 ਵਜੇ ਆ ਸਕਦੇ ਸਰ ਅਸੀਂ ਮੰਗ ਇਹ ਕਰਦੇ ਆ ਵੀ ਇਹਨਾਂ ਜਿੰਨਾ ਸਾਨੂੰ ਜਾਨ ਵੀ ਉਹਨਾਂ ਦਾ ਰਾਦਾ ਤਾਂ ਜਾਨੋ ਮਾਰਨ ਦਾ ਸੀਗਾ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ